ਡਾਂਕੀ ਰੂਟ ਦੇ ਰਾਹੀਂ ਭਾਰਤ ਤੋਂ ਅਮਰੀਕਾ ਗਏ ਫਿਰੋਜ਼ਪੁਰ ਦੇ ਪਿੰਡ ਮਾਲੇਵਾਲਾ ਦਾ ਰਵੀ ਜੋ ਕਿ ਮੈਕਸੀਕੋ ਦੇ ਵਿੱਚ ਫਸ ਗਿਆ ਤਾਂ ਏਜੰਟ ਦੇ ਵੱਲੋਂ ਇੱਕ ਨੰਬਰ ਦੇ ਵਿੱਚ ਅਮਰੀਕਾ ਭੇਜਣ ਦਾ ਕਹਿ ਕੇ ਰਵੀ ਨੂੰ ਹੁਣ ਵਿਦੇਸ਼ ਦੇ ਵਿੱਚ ਫਸਾ ਲਿਆ ਗਿਆ ਤੇ ਵਿਦੇਸ਼ ਦੇ ਵਿੱਚ ਪਹਿਲਾਂ ਕਈ ਮਹੀਨੇ ਕੋਲੰਬੀਆ ਦੇ ਵਿੱਚ ਰਹਿਣ ਤੋਂ ਬਾਅਦ ਏਜੰਟਾਂ ਨੇ ਰਵੀ ਨੂੰ ਮੈਕਸੀਕੋ ਪਹੁੰਚਾ ਦਿੱਤਾ ਉੱਥੇ ਡਾਂਕੀ ਲਵਾ ਕੇ ਅਮਰੀਕਾ ਦਾਖਲ ਕਰਵਾਉਣਾ ਸੀ ਤੇ ਮੈਕਸੀਕੋ ਦੇ ਵਿੱਚ ਬੈਠੇ ਏਜੰਟ ਹੁਣ ਪਰਿਵਾਰ ਤੋਂ ਹੋਰ ਪੈਸੇ ਮੰਗ ਰਹੇ ਨੇ ਤਾਂ 35 ਲੱਖ ਰੁਪਏ ਦੇ ਦਿੱਤੇ ਗਏ ਨੇ ਜਗੀਰ ਨਾਮ ਦੇ ਏਜੰਟ ਦੇ ਰਾਹੀਂ ਇਸ ਮੁੰਡੇ ਰਵੀ ਨੂੰ ਅਮਰੀਕਾ ਭੇਜਣਾ ਸੀ ਪਰ ਉੱਥੇ ਹੁਣ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਐ ਐਸਐਸਪੀ ਫਿਰੋਜ਼ਪੁਰ ਦਫ਼ਤਰ ਪਹੁੰਚਿਆ ਤੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਉਦਰੀ ਪਲਸਾਏ ਕਹਿੰਣਾ ਹੈ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਜਲਦ ਤੋਂ ਜਲਦ ਕਾਬੂ ਕਰ ਲਏ ਜਾਣਗੇ ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਪਰਿਵਾਰ ਨੇ ਇੱਕ ਨੰਬਰ ਦੇ ਵਿੱਚ ਯਾਨੀ ਕਿ ਫਲਾਈਟ ਟੂ ਫਲਾਈਟ ਅਮਰੀਕਾ ਭੇਜਣ ਦੇ ਲਈ ਕਰੀਬ 35 ਲੱਖ ਰੁਪਏ ਖਰਚ ਕਰ ਦਿੱਤੇ ਨੇ ਪਰ ਏਜੰਟ ਦੇ ਤੱਕੇ ਚੜਿਆ ਐ ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਐ ਗੱਲਬਾਤ ਕੁਛ ਨਹੀਂ ਹੋਈ ਅਸੀਂ ਕਹਿੰਦੇ ਸੀ ਸੈੱਡ ਮੁੰਡਾ ਹੱਥੀਂ ਘਰ ਲਗਾ ਸਾਡੇ ਨਵੀਆਂ ਦਿਨਾਂ ਦੀ ਕੀਤੀ ਸੀ ਮੁੰਡੇ ਨੂੰ ਕਿੱਥੇ ਭੇਜਿਆ ਤੁਸੀਂ ਕਿਵੇਂ ਭੇਜਿਆ ਹੈ ਕਿੱਥੇ ਭੇਜਿਆ ਅਸੀਂ ਅਮਰੀਕਾ ਭੇਜਿਆ ਸੀ ਕੰਮ ਕਰ ਵਾਸਤੇ ਹਾਂ ਕੰਮ ਕਰ ਵਾਸਤੇ ਪੈਸਾ ਕਿੰਨੀ ਉਮਰ ਸੀ ਮੁੰਡੇ ਦਾ ਨਾਮ ਕੀ ਮੁੰਡੇ ਦਾ ਨਾਮ ਆਰਾਵੀ ਕੁਮਾਰ ਆਰਾਵੀ ਕੁਮਾਰ ਹਾਂ ਕਿੰਨੀ ਉਮਰ ਸੀ 25 ਸਾਲ ਦਾ ਹੋਵੇਗਾ ਹਾਂ ਯਾਦ ਨਹੀਂ ਹੈ 20 ਕੇ ਸਾਹ ਹਾਂ ਅੱਛਾ ਕੀ ਉੱਥੇ ਕੰਮ ਕਰ ਵਾਸਤੇ ਕਿੱਥੇ ਕਿਵੇਂ ਭੇਜਿਆ ਸੀ ਜੈਂਟਰ ਆ ਕਿਵੇਂ ਜੈਂਟਰ ਆ ਹੀ ਗਿਆ ਸੀ ਜੀ ਅਸੀਂ ਜੇਰ ਪਰ ਤੇ ਲਾ ਦੇ ਅਸੀਂ ਲਾਏ ਸੀ 35 ਲੱਖ ਉਹਨੇ ਮੰਗਾ ਸੀ ਜਿੱਦੋਂ ਕਿ ਲਾ ਕੇ ਉਹਨੇ 36 ਲੱਖ ਲੈ ਲਿਆ ਸਾਡੇ ਤੋਂ ਹਾਂ ਹੋਰ ਮੁੰਡਾ ਕਿਸ ਤਰ੍ਹਾਂ ਦੇ ਹਾਲਾਤਾਂ ਚ ਬਹੁਤ ਮਾੜੀ ਹੈ ਹਾਲ ਚਿਰ ਕਿੱਸ ਤਰ੍ਹਾਂ ਰੱਖਿਆ ਇਹ ਨਹੀਂ ਦਾ ਗੱਲ ਨਹੀਂ ਸਾਡੇ ਨਾਲ ਹਾਂ ਗੱਲ ਕਰਦੇ ਕਿਤੇ ਦਰ ਤੋਂ ਗੱਲ ਨਹੀਂ ਨੇ ਗੱਲ ਹੋਵੇ ਨੇ ਨੇ ਦੇ ਕਰੀਬ ਹੋਵੇ ਹਾਂ ਕੋਈ ਗੱਲ ਨਹੀਂ ਕਰਾ ਰਿਹਾ ਕੋਈ ਨਾ ਗੱਲ ਨਿਕਰਾ ਰਿਹਾ ਕੋਈ ਹਾਂਜੀ ਅਸੀਂ ਭੇਜਿਆ ਸੀ ਮੁੰਡਾ ਕੰਮ ਵਾਸਤੇ ਭੇਜਿਆ ਸੀ ਅਮਰੀਕਾ ਭੇਜਿਆ ਸੀ ਜੀ ਸਾਡੀ ਏਜੰਟ ਨਾਲ ਜੰਗੀਰ ਸਿੰਘ ਏਜੰਟ ਆ ਜੀ ਪਿੰਡ ਉਹਦਾ ਪਿੱਪਲੀ ਆ ਸਾਨੂੰ ਕਹਿੰਦਾ ਸੀ ਵੀ 35 ਲੱਖ ਲਾਉਂਗਾ ਮੁੰਡਾ ਤੁਹਾਡਾ ਅਮਰੀਕਾ ਮੈਂ 20 ਦਿਨ ਚ ਪਹੁੰਚਾ ਦੂੰਗਾ ਫਲੈਟ ਟੂ ਫਲੈਟ ਕਹਿੰਦਾ ਜੇ ਮੈਂ ਡੋਂਕੀ ਲਵਾਉਂਗਾ ਫਿਰ ਮੈਂ 29 ਲੱਖ ਰੁਪਈਆ ਲਾਉਂਗਾ ਜੀ ਸਾਡੀ ਗੱਲ ਹੋਈ ਸੀ ਫਲੈਟ ਟੂ ਫਲੈਟ ਇਹਨੇ ਪਿਛਲੇ ਸਾਲ 2024 ਦੀ ਗੱਲ ਆ ਜੀ ਇਹਨੂੰ ਅਸੀਂ ਭੇਜਿਆ ਨਾ 5 ਲੱਖ ਰੁਪਈਆ ਮੁੰਡਾ ਉਹਦੇ ਹੱਥੀ ਦੇ ਕੇ ਗਿਆ ਜਿਹੜਾ ਮੁੰਡਾ ਗਿਆ ਇਹਨੇ ਭੇਜਿਆ 10 ਮਹੀਨੇ ਇਹਨੇ ਇਨੇ ਉਸ ਉਸ ਤੋਂ ਬਾਅਦ ਇਹ ਮੁੰਡੇ ਨੂੰ ਤੋਰਿਆ ਮੈਕਸੀਕੋ ਭੇਜਿਆ ਹਨਾ ਮੈਕਸੀਕੋ ਪੇ ਜਾ ਕੇ ਡੌਂਕਰ ਨੂੰ ਤੰਗ ਕਰਨ ਲੱਗ ਗਿਆ ਜੀ ਡੌਂਕਰ ਕੁੱਟਮਾਰ ਕਰਦੇ ਸੀ ਰੋਟੀ ਨਹੀਂ ਦਿੰਦੇ ਸੀ ਫੋਨ ਖੋਲੇ ਉਹਨਾਂ ਨੇ ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ ਤੁਹਾਡਾ ਏਜੰਟਾ ਜਿਹੜਾ ਸਾਨੂੰ ਪੈਸੇ ਨਹੀਂ ਦੇ ਰਿਹਾ ਜੋ ਪੈਸੇ ਦੇਊਗਾ ਤੇ ਅਸੀਂ ਇਹਨਾਂ ਨੂੰ ਖਾਣਾ ਪਾਣੀ ਦੇਾਂਗੇ ਨਹੀਂ ਤਾਂ ਨਹੀਂ ਦੇਣਾ ਜੀ ਫਿਰ ਇਹਨਾਂ ਨੇ ਲੱਖ ਲੱਖ ਰੁਪਇਆ ਹੋਰ ਪਾਇਆ ਜੀ ਹੋਰ ਮੁੰਡੇ ਸੀਗੇ ਤਿੰਨ ਚਾਰ ਨਾਲ ਉਹਨਾਂ ਦੇ ਪਰਿਵਾਰ ਨੇ ਵੀ ਤੇ ਇਹਨਾਂ ਨੇ ਵੀ ਇਹਨਾਂ ਲੱਖ ਲੱਖ ਰੁਪਇਆ ਪਾਇਆ 24 ਤਰੀਕ ਨੂੰ ਪਿਛਲੇ ਮਹੀਨੇ ਦੀ 24 ਨੂੰ ਅਧੀ ਗੱਲਬਾਤ ਹੋਈ ਮੁੰਡੇ ਦੀ ਉਹਨੇ ਕਰੇ ਦੱਸਿਆ ਵੀ ਮੈਨੂੰ ਅੱਜ ਸਵੇਰੇ ਹੋਟਲ ਇਹਨਾਂ ਚੇਂਜ ਕਰਾਉਣਾ ਮੇਰਾ ਦੂਜੇ ਮੁੰਡਿਆਂ ਦਾ ਅੱਜ ਕਰਾਤਾ ਮੇਰਾ ਸਵੇਰੇ ਕਰਾਉਣਾ ਜੀ ਸਵੇਹਾ ਮੁੰਡਾ ਜਦੋਂ ਉਹਨਾਂ ਕੋਲੇ ਨਾਲ ਲੋਕੇਸ਼ਨ ਦਿੱਤੀ ਵੀ ਉੱਥੇ ਪਹੁੰਚ ਜਾ ਉਹਨਾਂ ਦੇ ਕੋਲ ਦੂਜੇ ਮੁੰਡਿਆਂ ਦੇ ਇਹ ਜਾਣ ਲੱਗਾ ਉੱਥੇ ਕਿਸੇ ਨੇ ਚੁੱਕ ਲਿਆ ਸਾਡੇ ਕੋਲ ਮੁੰਡੇ ਦੀ ਫੋਟੋਆਂ ਆਈਆਂ ਜੀ ਮੁੰਡੇ ਨੂੰ ਫਲਾਸ਼ ਚ ਸਿੱਟਿਆ ਹੋਇਆ ਜੀ ਮੁੰਡੇ ਨਾਲ ਕੋਟ ਮਾਰ ਕਰ ਰਿਹਾ ਉਹਨਾਂ ਨੇ ਇਹਨਾਂ ਦਾ ਨਾਮ ਲਿਆ ਜੰਗੀਰਾ ਜੋਦਾ ਤੇ ਗੁਰਨਾਮ ਇਹਨਾਂ ਦਾ ਨਾਮ ਲਿਆ ਕਹਿੰਦਾ ਇਹਨਾਂ ਨੇ ਸਾਡੇ ਨਾਲ ਫਰਾਡ ਕੀਤਾ ਮੈਸੇਜ ਉਹਨਾਂ ਦਾ ਸਪੈਨਿਸ਼ ਵਿੱਚ ਸੀ ਅਸੀਂ ਟ੍ਰਾਂਸਲੇ ਸਾਡਾ ਦੋਸ਼ੀ ਐਸ ਟਾਈਮ ਜੀ ਜਗੀਰ ਸਿੰਘ ਆ ਜਿਹਨੇ ਮੁੰਡਾ ਬਾਹਰ ਭੇਜਣ ਦੀ ਗਰੰਟੀ ਚੱਕੀ ਸੀ ਜੁਮੇਰ ਚੱਕੀ ਸੀ ਮੈਂ ਸੇਫਲੀ ਮੁੰਡਾ ਭੇਜੂਗਾ ਹੁਣ ਅਸੀਂ ਉਹਦੇ ਕੋਲ ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਏ ਆ ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ ਪਹਿਲਾਂ ਕਹਿੰਦਾ ਮੁੰਡਾ ਤੁਸੀਂ ਗਾਇਬ ਕੀਤਾ ਸਾਡਾ ਟੋਟਲ ਪੈਸੇ ਗਿਆ ਜੀ 1 ਲੱਖ ਰੁਪਏ ਵੱਧ ਗਿਆ ਹਨਾ ਅਸੀਂ ਮੁੰਡਾ ਕਾਹਤੋਂ ਗਾਇਬ ਕਰਨਾ ਮੁੰਡਾ ਗਾਇਬ ਹੁੰਦਾ ਸਾਡੇ ਨਾਲ ਤਾਂ ਕੰਟੈਕਟ ਹੋਣਾ ਸੀ ਅਸੀਂ ਉਹਨੂੰ ਇਹ ਕਿਹਾ ਵੀ ਸਾਡੇ ਤੋਂ ਤੁਸੀਂ ਨਿਆ ਲੈ ਸਕਦੇ ਹੋ ਜੇ ਮੁੰਡਾ ਸੀ ਗਾਇਬ ਕੀਤਾ ਤਾਂ ਪਰ ਉਹ ਉਹਨਾਂ ਨੇ ਕਿਸੇ ਗੱਲ ਦੀ ਨਹੀਂ ਆਏ ਫਿਰ ਬਾਅਦ ਚ ਅਸੀਂ ਦੁਬਾਰਾ ਫਿਰ ਪੰਚਾਇਤ ਲੈ ਕੇ ਗਏ ਸਾਡੇ ਕੋਲ ਨਾ ਟਾਈਮ ਲਿਆ ਕਹਿੰਦੇ ਸ਼ਨੀਵਾਰ ਤੱਕ ਜੀ ਮੁੰਡਾ ਤੁਹਾਡਾ ਲੱਭ ਦਾਂਗੇ ਸ਼ਨੀਵਾਰ ਗਿਆ ਫਿਰ ਕਹਿੰਦੇ ਐਤਵਾਰ ਐਤਵਾਰ ਤੋ ਅੱਜ ਸੋਮਵਾਰ ਹੁਣ ਅਸੀਂ ਹਾਰ ਕੇ ਆਏ ਆ ਪ੍ਰਸ਼ਾਸਨ ਕੋਲ ਜੀ ਇਹਨਾਂ ਤੋਂ ਅਸੀਂ ਕਾਰਵਾਈ ਦੀ ਮੰਗ ਕਰਨ ਆਏ ਆ ਸਾਡਾ ਮੁੰਡਾ ਸਾਨੂੰ ਚਾਹੀਦਾ ਜੀ ਡੰਕੀ ਰੂਟ ਦੇ ਰਾਹੀਂ ਭਾਰਤ ਤੋਂ ਅਮਰੀਕਾ ਗਏ ਫਿਰੋਜ਼ਪੁਰ ਦੇ ਪਿੰਡ ਮੱਲੇ ਵਾਲਾ ਦਾ ਰਵੀ ਜੋ ਕਿ ਮੈਕਸੀਕੋ ਦੇ ਵਿੱਚ ਫਸ ਗਿਆ ਤਾਂ ਏਜੰਟ ਦੇ ਵੱਲੋਂ ਇੱਕ ਨੰਬਰ ਦੇ ਵਿੱਚ ਅਮਰੀਕਾ ਭੇਜਣ ਦਾ ਕਹਿ ਕੇ ਰਵੀ ਨੂੰ ਹੁਣ ਵਿਦੇਸ਼ ਦੇ ਵਿੱਚ ਫਸਾ ਲਿਆ ਗਿਆ ਤੇ ਵਿਦੇਸ਼ ਦੇ ਵਿੱਚ ਪਹਿਲਾਂ ਕਈ ਮਹੀਨੇ ਕੋਲੰਬੀਆ ਦੇ ਵਿੱਚ ਰਹਿਣ ਤੋਂ ਬਾਅਦ ਏਜੰਟਾਂ ਨੇ ਰਵੀ ਨੂੰ ਮੈਕਸੀਕੋ ਪਹੁੰਚਾ ਦਿੱਤਾ ਉੱਥੋਂ ਡੌਂਕੀ ਲਵਾ ਕੇ ਅਮਰੀਕਾ ਦਾਖਲ ਕਰਵਾਉਣਾ ਸੀ ਤੇ ਮੈਕਸੀਕੋ ਦੇ ਵਿੱਚ ਬੈਠੇ ਏਜੰਟ ਹੁਣ ਪਰਿਵਾਰ ਤੋਂ ਹੋਰ ਪੈਸੇ ਮੰਗ ਰਹੇ ਨੇ ਤਾਂ 35 ਲੱਖ ਰੁਪਏ ਦੇ ਦਿੱਤੇ ਗਏ ਨੇ ਜਗੀਰ ਨਾਮ ਦੇ ਏਜੰਟ ਦੇ ਰਾਹੀਂ ਇਸ ਮੁੰਡੇ ਰਵੀ ਨੂੰ ਅਮਰੀਕਾ ਭੇਜਣਾ ਸੀ ਪਰ ਉੱਥੇ ਹੁਣ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਐ एसएसपी ਫਿਰੋਜ਼ਪੁਰ ਦਫ਼ਤਰ ਪਹੁੰਚੀ ਹੈ ਤੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਉਧਰ ਹੀ ਪੁਲਿਸ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਜਲਦ ਤੋਂ ਜਲਦ ਕਾਬੂ ਕਰ ਲਏ ਜਾਣਗੇ ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਪਰਿਵਾਰ ਨੇ ਇੱਕ ਨੰਬਰ ਦੇ ਵਿੱਚ ਯਾਨੀ ਕਿ ਫਲਾਈਟ ਟੂ ਫਲਾਈਟ ਅਮਰੀਕਾ ਭੇਜਣ ਦੇ ਲਈ ਕਰੀਬ 35 ਲੱਖ ਰੁਪਏ ਖਰਚ ਕਰ ਦਿੱਤੇ ਨੇ ਪਰ ਏਜੰਟ ਦੇ ੱਟਕੇ ਚੜਿਆ ਹੈ ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਗੱਲਬਾਤ ਕੁਛ ਨਹੀਂ ਹੋਈ ਅਸੀਂ ਕਹਿੰਦੇ ਸੀ ਸਾਡਾ ਮੁੰਡਾ ਅਤੀਤ ਲਗਾ ਸਾਡੇ ਰਵੀਆਂ ਦਿਨਾਂ ਦੀ ਕੀਤੀ ਸੀ ਮੁੰਡੇ ਨੂੰ ਕਿੱਥੇ ਭੇਜਿਆ ਤੁਸੀਂ ਕਿਵੇਂ ਭੇਜਿਆ ਕਿੱਥੇ ਅਸੀਂ ਅਮਰੀਕਾ ਕਿੱਜਾ ਸੀ ਕੰਮ ਕਰਵਾਸਤੇ ਹਾਂ ਕੰਮ ਕਰਵਾਸਤੇ ਪੈਸਾ ਕਿੰਨੀ ਉਮਰ ਸੀ ਮੁੰਡੇ ਦਾ ਨਾਮ ਕੀ ਮੁੰਡੇ ਦਾ ਨਾਮ ਅਰਵਿਕ ਕੁਮਾਰ ਅਰਵਿਕ ਕੁਮਾਰ ਹਾਂ ਕਿੰਨੀ ਉਮਰ ਸੀ 25 ਸਾਲ ਦਾ ਹੋਵੇਗਾ ਹਾਂ ਯਾਦ ਨਹੀਂ ਗਾ 25 ਸਾਲ ਹਾਂ

ਕਿਤੇ ਦਰ ਤੋਂ ਗੱਲ ਨਹੀਂ ਹੋਈ ਮੀਨਤ ਗੱਲ ਹੋ ਗਈ ਮੀਨਤ ਇਹਦੇ ਕਰੀਬ ਹੋ ਗਿਆ ਹਾਂ ਉਹ ਗੱਲ ਨਹੀਂ ਕਰਾ ਰਿਹਾ ਕੋਈ ਨਾ ਗੱਲ ਨਿਕਰਾ ਰਿਹਾ ਕੋਈ ਹਾਂਜੀ ਅਸੀਂ ਭੇਜਿਆ ਸੀ ਮੁੰਡਾ ਕੰਮ ਵਾਸਤੇ ਭੇਜਿਆ ਸੀ ਅਮਰੀਕਾ ਭੇਜਿਆ ਸੀ ਜੀ ਸਾਡੀ ਏਜੰਟ ਨਾਲ ਜੰਗੀਰ ਸਿੰਘ ਏਜੰਟ ਆ ਜੀ ਪਿੰਡ ਉਹਦਾ ਪਿਪਲੀ ਆ ਸਾਨੂੰ ਕਹਿੰਦਾ ਸੀ ਵੀ 35 ਲੱਖ ਲਾਉਂਗਾ ਮੁੰਡਾ ਤੁਹਾਡਾ ਅਮਰੀਕਾ ਮੈਂ 20 ਦਿਨ ਚ ਪਹੁੰਚਾ ਦੂੰਗਾ ਫਲੈਟ ਤੋਂ ਫਲੈਟ ਕਹਿੰਦਾ ਜੇ ਮੈਂ ਡੋਂਕੀ ਲਵਾਉਂਗਾ ਫਿਰ ਮੈਂ 29 ਲੱਖ ਰੁਪਈਆ ਲਾਉਂਗਾ ਜੀ ਸਾਡੀ ਗੱਲ ਹੋਈ ਸੀ ਫਲੈਟ ਤੋਂ ਫਲੈਟ ਇਹਨੇ ਪਿਛਲੇ ਸਾਲ 2024 ਦੀ ਗੱਲ ਆ ਜੀ ਇਹਨੂੰ ਅਸੀਂ ਭੇਜਿਆ ਨਾ 5 ਲੱਖ ਰੁਪਏ ਮੁੰਡਾ ਉਹਦੇ ਹੱਥੀ ਦੇ ਕੇ ਗਿਆ ਜਿਹੜਾ ਮੁੰਡਾ ਗਿਆ ਇਹਨੇ ਭੇਜਿਆ 10 ਦਿਨ ਇਹਨੇ ਕਲੰਬੀਏ ਬਿਠਾ ਕੇ ਰੱਖਿਆ ਜੀ 10 ਮਹੀਨੇ ਤੋਂ ਬਾਅਦ ਇਹਨੇ ਉਸ ਉਸ ਤੋਂ ਬਾਅਦ ਇਹ ਮੁੰਡੇ ਨੂੰ ਤੋੜਿਆ ਮੈਕਸੀਕੋ ਭੇਜਿਆ ਹਨਾ ਮੈਕਸੀਕੋ ਪ ਜਾ ਕੇ ਡੋਂਕਰ ਨੂੰ ਤੰਗ ਕਰਨ ਲੱਗ ਗਿਆ ਜੀ ਡੋਂਕਰ ਕੁੱਟਮਾਰ ਕਰਦੇ ਸੀ ਰੋਟੀ ਨਹੀਂ ਦਿੰਦੇ ਸੀ ਫੋਨ ਖੋਲੇ ਉਹਨਾਂ ਨੇ ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ ਤੁਹਾਡਾ ਏਜੰਟਾ ਜਿਹੜਾ ਸਾਨੂੰ ਪੈਸੇ ਨਹੀਂ ਦੇ ਰਿਹਾ ਜੋ ਪੈਸੇ ਦੇਊਗਾ ਤੇ ਅਸੀਂ ਇਹਨਾਂ ਨੂੰ ਖਾਣਾ ਪਾਣੀ ਦੇਾਂਗੇ ਨਹੀਂ ਤਾਂ ਨਹੀਂ ਦੇਣਾ ਜੀ ਫਿਰ ਇਹਨਾਂ ਨੇ ਲੱਖ ਲੱਖ ਰੁਪਇਆ ਹੋਰ ਪਾਇਆ ਜੀ ਹੋਰ ਮੁੰਡੇ ਸੀਗੇ ਤਿੰਨ ਚਾਰ ਨਾਲ ਉਹਨਾਂ ਦੇ ਪਰਿਵਾਰ ਨੇ ਵੀ ਤੇ ਇਹਨਾਂ ਨੇ ਵੀ ਇਹਨਾਂ ਲੱਖ ਲੱਖ ਰੁਪਇਆ ਪਾਇਆ 24 ਤਰੀਕ ਨੂੰ ਪਿਛਲੇ ਮਹੀਨੇ ਦੀ 24 ਨੂੰ ਉਹਦੀ ਗੱਲਬਾਤ ਹੋਈ ਮੁੰਡੇ ਦੀ ਉਹਨੇ ਕਰੇ ਦੱਸਿਆ ਵੀ ਮੈਨੂੰ ਅੱਜ ਸਵੇਰੇ ਹੋਟਲ ਇਹਨਾਂ ਚੇਂਜ ਕਰਾਉਣਾ ਮੇਰਾ ਦੂਜੇ ਮੁੰਡਿਆਂ ਦਾ ਅੱਜ ਕਰਾਤਾ ਮੇਰਾ ਸਵੇਰੇ ਕਰਾਉਣਾ ਜੀ ਸਵੇਹਾ ਮੁੰਡਾ ਜਦੋਂ ਉਹਨਾਂ ਕੋਲੇ ਨਾਲ ਲੋਕੇਸ਼ਨ ਦਿੱਤੀ ਵੀ ਉੱਥੇ ਪਹੁੰਚ ਜਾ ਉਹਨਾਂ ਦੇ ਕੋਲ ਦੂਜੇ ਮੁੰਡਿਆਂ ਦੇ ਇਹ ਜਾਣ ਲੱਗਾ ਉੱਥੇ ਕਿਸੇ ਨੇ ਚੁੱਕ ਲਿਆ ਸਾਡੇ ਕੋਲ ਮੁੰਡੇ ਦੀ ਫੋਟੋਆਂ ਆਈਆਂ ਜੀ ਮੁੰਡੇ ਨੂੰ ਫਲੈਸ਼ ਚ ਸਿੱਟਿਆ ਹੋ ਇਹਨਾਂ ਦਾ ਨਾਮ ਲਿਆ ਜੰਗੀਰਾ ਜੋਦਾ ਤੇ ਗੁਰਨਾਮ ਇਹਨਾਂ ਦਾ ਨਾਮ ਲਿਆ ਕਹਿੰਦਾ ਇਹਨਾਂ ਨੇ ਸਾਡੇ ਨਾਲ ਫਰਾਡ ਕੀਤਾ ਮੈਸੇਜ ਉਹਨਾਂ ਦਾ ਸਪੈਨਿਸ਼ ਵਿੱਚ ਸੀ ਅਸੀਂ ਟਰਾਂਸਲੇਟ ਕਰਕੇ ਦੇਖਿਆ ਉਹ ਕਹਿੰਦੇ ਸਾਡੇ ਨਾਲ ਸਕੈਮ ਕੀਤਾ ਇਹਨੇ ਪੈਸਿਆਂ ਦਾ ਸਾਡਾ ਦੋਸ਼ੀ ਐਸ ਟਾਈਮ ਜੀ ਜੰਗੀਰ ਸਿੰਘ ਹੀ ਆ ਜਿਹਨੇ ਮੁੰਡਾ ਬਾਹਰ ਭੇਜਣ ਦੀ ਗਰੰਟੀ ਚੱਕੀ ਸੀ ਜੁਮੇਰ ਚੱਕੀ ਸੀ ਮੈਂ ਸੇਫਲੀ ਮੁੰਡਾ ਭੇਜੂਗਾ ਹੁਣ ਅਸੀਂ ਉਹਦੇ ਕੋਲ ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਏ ਆ ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ ਪਹਿਲਾਂ ਕਹਿੰਦਾ ਮੁੰਡਾ ਤੁਸੀਂ ਗਾਇਬ ਕੀਤਾ ਸਾਡਾ ਟੋਟਲ ਪੈਸੇ ਗਿਆ ਜੀ 1 ਲੱਖ ਰੁਪਏ ਵੱਧ ਗਿਆ ਹਨਾ ਅਸੀਂ ਮੁੰਡਾ ਕਾਹਤੋਂ ਗਾਇਬ ਮੁੰਡਾ ਗਾਇਬ ਹੁੰਦਾ ਸਾਡੇ ਨਾਲ ਤਾਂ ਕੰਟੈਕਟ ਹੋਣਾ ਸੀ ਅਸੀਂ ਉਹਨੂੰ ਇਹ ਕਿਹਾ ਵੀ ਸਾਡੇ ਤੋਂ ਤੁਸੀਂ ਨਿਆ ਲੈ ਸਕਦੇ ਹੋ ਜੇ ਮੁੰਡਾ ਸੀ ਗਾਇਬ ਕੀਤਾ ਤਾਂ ਪਰ ਉਹ ਉਹਨਾਂ ਨੇ ਕਿਸੇ ਗੱਲ ਤੇ ਨਹੀਂ ਆਏ ਫਿਰ ਬਾਅਦ ਵਿੱਚ ਅਸੀਂ ਦੁਬਾਰਾ ਫਿਰ ਪੰਚਾਇਤ ਲੈ ਕੇ ਗਏ ਸਾਡੇ ਕੋਲ ਨਾ ਟਾਈਮ ਲਿਆ ਕਹਿੰਦੇ ਸ਼ਨੀਵਾਰ ਤੱਕ ਜੀ ਮੁੰਡਾ ਤੁਹਾਡਾ ਲੱਭ ਦਾਂਗੇ ਸ਼ਨੀਵਾਰ ਗਿਆ ਫਿਰ ਕਹਿੰਦੇ ਐਤਵਾਰ ਐਤਵਾਰ ਤੋਂ ਅੱਜ ਸੋਮਵਾਰ ਹੁਣ ਅਸੀਂ ਹਾਰ ਕੇ ਆਏ ਆ ਪ੍ਰਸ਼ਾਸਨ ਕੋਲ ਜੀ ਇਹਨਾਂ ਤੋਂ ਅਸੀਂ ਕਾਰਵਾਈ ਦੀ ਮੰਗ ਕਰਨ ਆਏ ਆ ਸਾਡਾ ਮੁੰਡਾ ਸਾਨੂੰ ਚਾਹੀਦਾ ਜੀ ਡੰਕੀ ਰੂਟ ਦੇ ਰਾਹੀਂ ਭਾਰਤ ਤੋਂ ਅਮਰੀਕਾ ਗਏ ਫਿਰੋਜ਼ਪੁਰ ਦੇ ਪਿੰਡ ਮਾਲੇਵਾਲਾ ਦਾ ਰਵੀ ਜੋ ਕਿ ਮੈਕਸੀਕੋ ਦੇ ਵਿੱਚ ਫਸ ਗਿਆ ਤਾਂ 에ਜੰਟ ਦੇ ਵੱਲੋਂ ਇੱਕ ਨੰਬਰ ਦੇ ਵਿੱਚ ਅਮਰੀਕਾ ਭੇਜਣ ਦਾ ਕਹਿ ਕੇ ਰਵੀ ਨੂੰ ਹੁਣ ਵਿਦੇਸ਼ ਦੇ ਵਿੱਚ ਫਸਾ ਲਿਆ ਗਿਆ ਤੇ ਵਿਦੇਸ਼ ਦੇ ਵਿੱਚ ਪਹਿਲਾਂ ਕਈ ਮਹੀਨੇ ਕੋਲੰਬੀਆ ਦੇ ਵਿੱਚ ਰਹਿਣ ਤੋਂ ਬਾਅਦ 에ਜੰਟਾਂ ਨੇ ਰਵੀ ਨੂੰ ਮੈਕਸੀਕੋ ਪਹੁੰਚਾ ਦਿੱਤਾ ਉੱਥੇ ਡੰਕੀ ਲਵਾ ਕੇ ਅਮਰੀਕਾ ਦਾਖਲ ਕਰਵਾਉਣਾ ਸੀ ਤੇ ਮੈਕਸੀਕੋ ਦੇ ਵਿੱਚ ਬੈਠੇ 에ਜੰਟ ਹੁਣ ਪਰਿਵਾਰ ਤੋਂ ਹੋਰ ਪੈਸੇ ਮੰਗ ਰਹੇ ਨੇ ਤਾਂ 35 ਲੱਖ ਰੁਪਏ ਦੇ ਦਿੱਤੇ ਗਏ ਨੇ ਜਗੀਰ ਨਾਮ ਦੇ ਏਜੰਟ ਦੇ ਰਾਹੀਂ ਇਸ ਮੁੰਡੇ ਰਵੀ ਨੂੰ ਅਮਰੀਕਾ ਭੇਜਣਾ ਸੀ ਪਰ ਉੱਥੇ ਹੁਣ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਐ ਐਸਐਸਪੀ ਫਿਰੋਜ਼ਪੁਰ ਦਫ਼ਤਰ ਪਹੁੰਚਿਆ ਤੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਉਦਰੀ ਪਲਸ ਐ ਕਿਹਾ ਨੇ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਜਲਦ ਤੋਂ ਜਲਦ ਕਾਬੂ ਕਰ ਲਏ ਜਾਣਗੇ ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਪਰਿਵਾਰ ਨੇ ਇੱਕ ਨੰਬਰ ਦੇ ਵਿੱਚ ਯਾਨੀ ਕਿ ਫਲਾਈਟ ਟੂ ਫਲਾਈਟ ਅਮਰੀਕਾ ਭੇਜਣ ਦੇ ਲਈ ਕਰੀਬ 35 ਲੱਖ ਰੁਪਏ ਖਰਚ ਕਰ ਦਿੱਤੇ ਨੇ ਪਰ ਏਜੰਟ ਦੇ ਤੱਕੇ ਚੜਿਆ ਐ ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਐ ਗੱਲਬਾਤ ਕੁਛ ਨਹੀਂ ਹੋਈ ਅਸੀਂ ਕਹਿੰਦੇ ਸੀ ਸੱਡ ਮੁੰਡਾ ਤੀਹ ਕਰ ਲਗਾ ਸਾਡੇ ਰਵੀਆਂ ਦਿਨਾਂ ਦੀ ਕੀਤੀ ਸੀ ਮੁੰਡੇ ਨੂੰ ਕਿੱਥੇ ਭੇਜਿਆ ਤੁਸੀਂ ਕਿਵੇਂ ਭੇਜਿਆ ਹੈ ਕਿ ਕਿੱ데 ਅਮਰੀਕਾ ਭੇਜਿਆ ਸੀ ਕੰਮ ਕਰਵਾਸਤੇ ਹਾਂ ਕੰਮ ਕਰਵਾਸਤੇ ਤੈਸਾ ਕਿੰਨੀ ਉਮਰ ਸੀ ਮੁੰਡੇ ਦਾ ਨਾਮ ਕੀ ਮੁੰਡੇ ਦਾ ਨਾਮ ਅਰਵਿਕਮਾਰ ਅਰਵਿਕਮਾਰ ਹਾਂ ਕਿੰਨੀ ਉਮਰ ਸੀ 25 ਸਾਲ ਦਾ ਹੋਵੇਗਾ ਹਾਂ ਯਾਦ ਨਹੀਂ ਗਾ 23 ਸਾਲ ਹਾਂ ਅੱਛਾ ਕੀ ਉੱਥੇ ਕੰਮ ਕਰਵਾਸਤੇ ਕਿੱਥੇ ਕਿਵੇਂ ਭੇਜਿਆ ਸੀ ਜੈਂਟਰਾਈ ਕਿਵੇਂ ਜੈਂਟਰਾਈ ਹੀ ਸੀ ਅਸੀਂ ਜੇ ਪਰੇ ਤੇ ਲਾ ਦੇ ਅਸੀਂ ਲਾਏ ਸੀ 35 ਲੱਖ ਉਹਨੇ ਮੰਗਾ ਸੀ ਜਿੱਦੋਂ ਕਿ ਲਾ ਕੇ ਉਹਨੇ 36 ਲੱਖ ਲੈ ਲਿਆ ਸਾਡੇ ਤੋਂ ਹਾਂ ਹੋੜ ਮੁੰਡਾ ਕਿਸ ਤਰ੍ਹਾਂ ਦੇ ਹਾਲਾਤਾਂ ਚ ਬਹੁਤ ਮਾੜੀ ਹੈ ਹਾਲ ਚਿਰ ਕਿਤਰਾ ਰੱਖਿਆ ਇਹ ਨਹੀਂ ਦਾ ਗਾੜ ਨਹੀਂ ਸਾਡੇ ਨਾਲ ਹਾਂ ਹਰ ਮਗਰ ਦੇ ਕਿਤੇ ਦਰ ਤੋਂ ਗੱਲ ਰਹੀ ਹੈ ਮਹੀਨੇ ਗੱਲ ਹੋਵੇ ਮਹੀਨੇ ਦੇ ਕਰੀਬ ਹੋਵੇ ਹਾਂ ਕੋਈ ਗੱਲ ਨਹੀਂ ਕਰਾ ਰਿਹਾ ਕੋਈ ਨਾ ਗੱਲ ਨਿਕਰਾ ਰਿਹਾ ਕੋਈ ਹਾਂਜੀ ਅਸੀਂ ਭੇਜਿਆ ਸੀ ਮੁੰਡਾ ਕੰਮ ਵਾਸਤੇ ਭੇਜਿਆ ਸੀ ਅਮਰੀਕਾ ਭੇਜਿਆ ਸੀ ਜੀ ਸਾਡੀ ਏਜੰਟ ਨਾਲ ਜਗੀਰ ਸਿੰਘ ਏਜੰਟਾ ਜੀ ਪਿੰਡ ਉਹਦਾ ਪਿੱਪਲੀ ਆ ਸਾਨੂੰ ਕਹਿੰਦਾ ਸੀ ਵੀ 35 ਲੱਖ ਲਾਉਂਗਾ ਮੁੰਡਾ ਤੁਹਾਡਾ ਅਮਰੀਕਾ ਮੈਂ 20 ਦਿਨ ਚ ਪਹੁੰਚਾ ਦੂੰਗਾ ਫਲੈਟ ਟੂ ਫਲੈਟ ਕਹਿੰਦਾ ਜੇ ਮੈਂ ਡੋਂਕੀ ਲਵਾਉਂਗਾ ਫਿਰ ਮੈਂ 29 ਲੱਖ ਰੁਪਇਆ ਲਾਉਂਗਾ ਜੀ ਸਾਡੀ ਗੱਲ ਹੋਈ ਸੀ ਫਲੈਟ ਟੂ ਫਲੈਟ ਇਹਨੇ ਪਿਛਲੇ ਸਾਲ 2024 ਦੀ ਗੱਲ ਆ ਜੀ ਇਹਨੂੰ ਅਸੀਂ ਭੇਜਿਆ ਨਾ 5 ਲੱਖ ਰੁਪਇਆ ਮੁੰਡਾ ਉਹਦੇ ਹੱਥੀ ਦੇ ਕੇ ਗਿਆ ਜਿਹੜਾ ਮੁੰਡਾ ਗਿਆ ਇਹਨੇ ਭੇਜਿਆ 10 ਮਹੀਨੇ ਇਹਨੇ ਕ ਇਨੇ ਉਸ ਉਸ ਤੋਂ ਬਾਅਦ ਇਹ ਮੁੰਡੇ ਨੂੰ ਤੋਰਿਆ ਮੈਕਸੀਕੋ ਭੇਜਿਆ ਹਨਾ ਮੈਕਸੀਕੋ ਪੇ ਜਾ ਕੇ ਡੋਂਕਰ ਨੂੰ ਤੰਗ ਕਰਨ ਲੱਗ ਗਏ ਜੀ ਡੋਂਕਰ ਕੁੱਟਮਾਰ ਕਰਦੇ ਸੀ ਰੋਟੀ ਨਹੀਂ ਦਿੰਦੇ ਸੀ ਫੋਨ ਖੋਲੇ ਉਹਨਾਂ ਨੇ ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ ਤੁਹਾਡਾ ਏਜੰਟਾ ਜਿਹੜਾ ਸਾਨੂੰ ਪੈਸੇ ਨਹੀਂ ਦੇ ਰਿਹਾ ਜੋ ਪੈਸੇ ਦੇਊਗਾ ਤੇ ਅਸੀਂ ਇਹਨਾਂ ਨੂੰ ਖਾਣਾ ਪਾਣੀ ਦੇਾਂਗੇ ਨਹੀਂ ਤਾਂ ਨਹੀਂ ਦੇਣਾ ਜੀ ਫਿਰ ਇਹਨਾਂ ਨੇ ਲੱਖ ਲੱਖ ਰੁਪਇਆ ਹੋਰ ਪਾਇਆ ਜੀ ਹੋਰ ਮੁੰਡੇ ਸੀਗੇ ਤਿੰਨ ਚਾਰ ਨਾਲ ਉਹਨਾਂ ਦੇ ਪਰਿਵਾਰ ਨੇ ਵੀ ਤੇ ਇਹਨਾਂ ਨੇ ਵੀ ਇਹਨਾਂ ਲੱਖ ਲੱਖ ਰੁਪਇਆ ਪਾਇਆ 24 ਤਰੀਕ ਨੂੰ ਪਿਛਲੇ ਮਹੀਨੇ ਦੀ 24 ਨੂੰ ਇਹ ਗੱਲਬਾਤ ਹੋਈ ਮੁੰਡੇ ਦੀ ਉਹਨੇ ਕਰੇ ਦੱਸਿਆ ਵੀ ਮੈਨੂੰ ਅੱਜ ਸਵੇਰੇ ਹੋਟਲ ਇਹਨਾਂ ਚੇਂਜ ਕਰਾਉਣਾ ਮੇਰਾ ਦੂਜੇ ਮੁੰਡਿਆਂ ਦਾ ਅੱਜ ਕਰਾਤਾ ਮੇਰਾ ਸਵੇਰੇ ਕਰਾਉਣਾ ਜੀ ਸਵੇਹਾ ਮੁੰਡਾ ਜਦੋਂ ਉਹਨਾਂ ਕੋਲੇ ਇਹਨਾਂ ਲੋਕੇਸ਼ਨ ਦਿੱਤੀ ਵੀ ਉੱਥੇ ਪਹੁੰਚ ਜਾ ਉਹਨਾਂ ਦੇ ਕੋਲ ਦੂਜੇ ਮੁੰਡਿਆਂ ਦੇ ਇਹ ਜਾਣ ਲੱਗਾ ਉੱਥੇ ਹੀ ਕਿਸੇ ਨੇ ਚੁੱਕ ਲਿਆ ਸਾਡੇ ਕੋਲ ਮੁੰਡੇ ਦੀ ਫੋਟੋਆਂ ਆਈਆਂ ਜੀ ਮੁੰਡੇ ਨੂੰ ਫਲੈਸ਼ ਚ ਸਿੱਟਿਆ ਹੋਇਆ ਜੀ ਮੁੰਡੇ ਨਾਲ ਕੋਟ ਮਾਰ ਕਰ ਰਿਹਾ ਉਹਨਾਂ ਨੇ ਇਹਨਾਂ ਦਾ ਨਾਮ ਲਿਆ ਜੰਗੀਰਾ ਜੋਦਾ ਤੇ ਗੁਰਨਾਮ ਇਹਨਾਂ ਦਾ ਨਾਮ ਲਿਆ ਕਹਿੰਦਾ ਇਹਨਾਂ ਨੇ ਸਾਡੇ ਨਾਲ ਫਰਾਡ ਕੀਤਾ ਮੈਸੇਜ ਉਹਨਾਂ ਦਾ ਸਪੈਨਿਸ਼ ਵਿੱਚ ਸੀ ਅਸੀਂ ਸਾਡਾ ਦੋਸ਼ੀ ਐਸ ਟਾਈਮ ਜੀ ਜੰਗੀਰ ਸਿੰਘ ਆ ਜਿਹਨੇ ਮੁੰਡਾ ਬਾਹਰ ਭੇਜਣ ਦੀ ਗਰੰਟੀ ਚੱਕੀ ਸੀ ਜੁਮੇਰ ਚੱਕੀ ਸੀ ਮੈਂ ਸੇਫਲੀ ਮੁੰਡਾ ਭੇਜੂਗਾ ਹੁਣ ਅਸੀਂ ਉਹਦੇ ਕੋਲ ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਏ ਆ ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ ਪਹਿਲਾਂ ਕਹਿੰਦਾ ਮੁੰਡਾ ਤੁਸੀਂ ਗਾਇਬ ਕੀਤਾ ਸਾਡਾ ਟੋਟਲ ਪੈਸੇ ਗਿਆ ਜੀ 1 ਲੱਖ ਰੁਪਏ ਵੱਧ ਗਿਆ ਹਨਾ ਅਸੀਂ ਮੁੰਡਾ ਕਾਹਤੋਂ ਗਾਇਬ ਕਰਨਾ ਮੁੰਡਾ ਗਾਇਬ ਹੁੰਦਾ ਸਾਡੇ ਨਾਲ ਤਾਂ ਕੰਟੈਕਟ ਹੋਣਾ ਸੀ ਅਸੀਂ ਉਹਨੂੰ ਇਹ ਕਿਹਾ ਵੀ ਸਾਡੇ ਤੋਂ ਤੁਸੀਂ ਨਿਆ ਲੈ ਸਕਦੇ ਹੋ ਜੇ ਮੁੰਡਾ ਸੀ ਗਾਇਬ ਕੀਤਾ ਤਾਂ ਪਰ ਉਹ ਉਹਨਾਂ ਨੇ ਕਿਸੇ ਗੱਲ ਤੇ ਨਹੀਂ ਆਏ ਫਿਰ ਬਾਅਦ ਚ ਅਸੀਂ ਦੁਬਾਰਾ ਫਿਰ ਪੰਚਾਇਤ ਲੈ ਕਹਿੰਦੇ ਸ਼ਨੀਵਾਰ ਤੱਕ ਜੀ ਮੁੰਡਾ ਤੁਹਾਡਾ ਲੱਭ ਦਾਂਗੇ ਸ਼ਨੀਵਾਰ ਗਿਆ ਫਿਰ ਕਹਿੰਦੇ ਐਤਵਾਰ ਐਤਵਾਰ ਤੋਂ ਅੱਜ ਸੋਮਵਾਰ ਹੁਣ ਅਸੀਂ ਹਾਰ ਕੇ ਆਏ ਆ ਪ੍ਰਸ਼ਾਦ